ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਿੰਦਰ Ekjyot_trendz ਤੋਂ। ਅੱਜ ਆਪਾਂ ਪਾਰਟੀ ਵੀਅਰ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ ਹਾਂ ਜੀ, ਬਹੁਤ ਰੀਜ਼ਨੇਬਲ ਜਿਹੇ ਪ੍ਰਾਈਸ ਦੇ ਉੱਤੇ। ਪ੍ਰੋਪਰ ਹੈਂਡ ਵਰਕ ਦੇ ਸੂਟ ਨੇ ਜੀ। ਕਲਰ ਬਹੁਤ ਸੋਹਣੇ ਸੋਹਣੇ ਇਹਨਾਂ ਸੂਟਾਂ ਦੇ ਵਿੱਚ ਅਵੇਲੇਬਲ ਹੈਗੇ ਨੇ। ਕੋਈ ਸੂਟ ਸਿੰਗਲ ਸਿੰਗਲ ਵੀ ਹੈਗੇ ਨੇ ਤੇ ਕੋਈ ਸੂਟ ਕਾਫੀ ਸਾਰੇ ਕਲਰਸ ਦੇ ਵਿੱਚ ਵੀ ਅਵੇਲੇਬਲ ਹੈਗੇ ਨੇ। ਇਹ ਵਾਲੇ ਵੈਲਵਟ ਦੇ ਸੂਟ ਨੇ ਜੀ, ਕ੍ਰਸ਼ ਵੈਲਵਟ ਦੇ ਉੱਤੇ। ਕੁਆਲਿਟੀ ਸਾਰੇ ਸੂਟਾਂ ਦੀ ਆਪਣਿਆਂ ਦੀ ਪ੍ਰੀਮੀਅਮ ਹੁੰਦੀ ਹੈ ਜੀ ਤੇ ਪ੍ਰਾਈਸ ਸਾਰੇ ਸੂਟਾਂ ਦਾ ਬਹੁਤ ਜੈਨੂਅਨ ਹੈਗਾ ਜੀ। ਇਹ ਖੀਨ ਖਾਬ ਦੇ ਸੂਟ ਨੇ ਜੀ, ਬਹੁਤ ਸੋਹਣੀ ਕੁਆਲਿਟੀ ਦੇ ਵਿੱਚ, ਨਾਲ ਨੈਚੁਰਲ ਕਰੇਪ ਦੀਆਂ ਬਾਟਮਸ ਲੱਗੀਆਂ ਹੋਈਆਂ ਨੇ ਤੇ ਬੂਟੀ ਵਾਲਾ ਦੁਪੱਟਾ ਲੱਗਿਆ ਹੋਇਆ ਜੀ ਨਾਲ। ਇਹਦੇ ਵਿੱਚ ਕਾਫੀ ਸਾਰੇ ਕਲਰਸ ਅਵੇਲੇਬਲ ਹੈਗੇ ਨੇ। ਇਹਨਾਂ ਨੂੰ ਤੁਸੀਂ ਕੈਜੂਅਲ ਵੀਅਰ ਵੀ ਯੂਜ਼ ਕਰ ਸਕਦੇ ਹੋ ਤੇ ਇਹਨਾਂ ਸੂਟਾਂ ਨੂੰ ਆਪਾਂ ਐਜ਼ ਆ ਪਾਰਟੀ ਵੀਅਰ ਵੀ ਯੂਜ਼ ਕਰ ਸਕਦੇ ਹਾਂ। ਆਹ ਵਾਲਾ ਆਰਟੀਕਲ ਬਹੁਤ ਸੋਹਣਾ ਆਰਟੀਕਲ ਹੈਗਾ ਜੀ, ਬਹੁਤ ਹਿੱਟ ਆਰਟੀਕਲ ਹੈਗਾ। ਇਹਦੇ ਵਿੱਚ ਵੀ ਕਾਫੀ ਸਾਰੇ ਕਲਰਸ ਅਵੇਲੇਬਲ ਹੈਗੇ ਨੇ। ਪਿਓਰ ਦਸ਼ੀਨ ਕਰੇਪ ਦਾ ਜੀ ਕੱਪੜਾ ਲੱਗਿਆ ਹੋਇਆ ਆ, ਪਰਲ ਵਰਕ ਹੋਇਆ ਹੋਇਆ ਪ੍ਰੋਪਰ ਹੈਂਡ ਵਰਕ ਦੇ ਨਾਲ ਜੀ। ਦੁਪੱਟਾ ਵੀ ਸੇਮ ਬਣਿਆ ਹੋਇਆ ਜੀ ਚਨੂਨ ਦਾ, ਬਹੁਤ ਸੋਹਣੀ ਕੁਆਲਿਟੀ ਆ ਸੂਟ ਦੀ। ਇਹ ਵਾਲਾ ਸੈਲੀਬ੍ਰਿਟੀ ਆਰਟੀਕਲ ਆ ਜੀ, ਇਹ ਸਿੰਗਲ ਕਲਰ ਦੇ ਵਿੱਚ ਹੀ ਅਵੇਲੇਬਲ ਹੈਗਾ ਜੀ। ਤੇ ਇਹ ਵਾਲੇ ਹੈਗੇ ਨੇ ਜੀ ਖੀਨ ਖਾਬ ਤੇ ਬਰੋਕੇਟ ਦੇ ਸੂਟ, ਇਹਨਾਂ ਦੇ ਵਿੱਚ ਵੀ ਕਲਰਸ ਕਾਫੀ ਅਵੇਲੇਬਲ ਹੈਗੇ ਨੇ। ਨਾਲ ਨੈਚੁਰਲ ਕਰੇਪ ਦੀਆਂ ਬਾਟਮਸ ਲੱਗੀਆਂ ਹੋਈਆਂ ਨੇ ਜੀ। ਕਾਫੀ ਸੋਹਣੇ ਆਰਟੀਕਲ ਹੈਗੇ ਨੇ ਜੀ ਇਹ ਵਾਲੇ ਵੀ ਤੇ ਇਹਨਾਂ ਦਾ ਪ੍ਰਾਈਸ ਬਹੁਤ ਜ਼ਿਆਦਾ ਜੈਨੂਅਨ ਆ ਜੀ ਸੂਟਾਂ ਦਾ, ਜਿੰਨੇ ਵੀ ਆਪਾਂ ਅੱਜ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ। ਇਹਨਾਂ ਨੂੰ ਤੁਸੀਂ ਕਿੱਦਾਂ ਵੀ ਸਟਿਚ ਕਰਾ ਸਕਦੇ ਹੋ, ਬਹੁਤ ਸੋਹਣੀ ਲੁੱਕ ਆਉਂਦੀ ਹੈ ਜੀ। ਇਹ ਪ੍ਰੋਪਰ ਹੈਂਡ ਵਰਕ ਦੀਆਂ ਸ਼ਰਟਸ ਰਹਿਣਗੀਆਂ ਜੀ, ਨਾਲ ਨੈਚੁਰਲ ਕਰੇਪ ਦੀਆਂ ਬਾਟਮਸ ਰਹਿਣਗੀਆਂ। ਇਹ ਡਾਈਏਬਲ ਸਟੱਫ ਵੀ ਮਿਲ ਜੂਗਾ ਜੀ। ਇਹਦੇ ਵਿੱਚ ਤੁਸੀਂ ਆਪਣੀ ਪਸੰਦ ਦਾ ਕਲਰ ਵੀ ਡਾਈ ਕਰਾ ਸਕਦੇ ਹੋ ਜਾਂ ਫਿਰ ਐਜ਼ it is ਜਿਹੜੇ ਕਲਰ ਡਾਈ ਹੋਏ ਹੋਏ ਨੇ ਤੁਸੀਂ ਇਹਨਾਂ ਦੇ ਵਿੱਚ ਵੀ ਲੈ ਸਕਦੇ ਹੋ। ਲਹਿੰਗਾ, ਸ਼ਰਾਰਾ, ਗਰਾਰਾ ਕੁਛ ਵੀ ਬਣਾ ਸਕਦੇ ਹੋ। ਬਹੁਤ ਸੋਹਣਾ ਸੂਟ ਆ। ਇਹ ਸੂਟ ਹੈਗੇ ਨੇ ਜੀ ਵਿੰਟਰ ਵੀਅਰ, ਨਾਲ ਸ਼ਾਲ ਨੇ ਬਹੁਤ ਸੋਹਣੇ, ਦੇਖੋ ਪਿੱਛੇ ਸ਼ਾਲ ਪਿਆ ਆ। ਕਾਨੀ ਵਰਕ ਦੇ ਸੂਟ ਨੇ ਜੀ, ਵੀਵਿੰਗ ਦੇ ਵਾਲੇ। ਕਲਰ ਕੰਬੀਨੇਸ਼ਨਸ ਇਹਨਾਂ ਦੇ ਵਿੱਚ ਕਾਫੀ ਹੈਗੇ ਨੇ। ਇਹ ਵੀ ਪ੍ਰੀਮੀਅਮ ਕੁਆਲਿਟੀ ਦਾ ਸਟੱਫ ਆ ਜੀ। ਵਿੰਟਰ ਦੇ ਲਈ ਸਪੈਸ਼ਲ ਆਰਟੀਕਲ ਆ ਜੀ, ਬਹੁਤ ਪਸੰਦ ਆਉਂਦਾ ਭੈਣਾਂ ਨੂੰ ਸਾਰੀਆਂ ਨੂੰ। ਨਾਲ ਸ਼ਾਲ ਵੀ ਬਣਿਆ ਹੋਇਆ। As a party wear look ਵੀ ਤੁਸੀਂ ਇਹਨਾਂ ਨੂੰ ਸਟਿਚ ਕਰ ਸਕਦੇ ਹੋ, ਜਿਵੇਂ ਛੋਟੇ ਮੋਟੇ ਪ੍ਰੋਗਰਾਮ ਤੇ ਜਾਣਾ ਹੋਵੇ। ਸਲੀਵਸ ਤੇ ਬਾਟਮ ਦੇ ਉੱਤੇ ਵੀ ਵਰਕ ਦਿੱਤਾ ਗਿਆ ਜੀ। ਇਹ ਹੈਗਾ ਜੀ ਕਰੇਪ ਦਾ ਬਾਟਮ ਵਰਕ ਦਿੱਤਾ ਗਿਆ ਆ, ਨੈਕ ਬਣੀ ਹੋਈ ਆ, ਘੇਰਾ ਬਣਿਆ ਹੋਇਆ ਹੈਗਾ ਜੀ। ਨਾਲ ਚਨੂਨ ਦੇ ਦੁਪੱਟੇ ਲੱਗੇ ਹੋਏ ਨੇ। ਦੁਪੱਟਿਆਂ ਉੱਤੇ ਫੋਰ ਸਾਈਡ ਲੇਸਿੰਗ ਹੋਈ ਹੋਈ ਆ, ਵਿੱਚ ਬੂਟੀ ਰਹੂਗੀ ਜੀ। ਕਾਫੀ ਸਾਰੇ ਕਲਰਸ ਇਹਨਾਂ ਸੂਟਾਂ ਦੇ ਵਿੱਚ ਵੀ ਅਵੇਲੇਬਲ ਹੈਗੇ ਨੇ ਜੀ। ਬਹੁਤ ਸੋਹਣੇ ਆਰਟੀਕਲ ਹੈਗੇ ਨੇ ਵੀ। ਜਿਹੜਾ ਇਹ ਵਾਲਾ ਆਰਟੀਕਲ ਹੈਗਾ ਜੀ, ਇਹ ਬਨਾਰਸੀ ਬਾਟਮ ਦੇ ਨਾਲ, ਸ਼ਰਾਰਾ, ਗਰਾਰਾ, ਲਹਿੰਗਾ ਤੁਸੀਂ ਕੁਛ ਵੀ ਬਣਾ ਸਕਦੇ ਹੋ। ਤੇ ਇਹ ਵਾਲਾ ਪ੍ਰੀਮੀਅਮ ਕੁਆਲਿਟੀ ਦਾ ਆਰਟੀਕਲ ਹੈਗਾ ਜੀ, ਡਬਲ ਡਾਈ ਦੇ ਵਿੱਚ, ਇਹ ਵੀ ਬਹੁਤ ਸੋਹਣਾ ਆਰਟੀਕਲ ਹੈਗਾ ਜੀ। ਤੇ ਇਹ ਵਾਲੇ ਸੂਟ ਹੈਗੇ ਨੇ ਜੀ ਆਪਣੇ ਕੋਟਰਾਈਜ਼ ਦੇ ਵਿੰਟਰ ਵੀਅਰ ਸੂਟ, ਨਾਲ ਕੋਟਰਾਈਜ਼ ਦੀ ਸ਼ਰਟਸ ਰਹਿਣਗੀਆਂ, ਨਾਲ ਕਰੇਪ ਦੀ ਬਾਟਮ ਰਹੂਗੀ ਤੇ ਬਹੁਤ ਸੋਹਣੇ ਦੁਪੱਟੇ ਨਾਲ ਰੈਡੀ ਹੋਏ ਨੇ ਜੀ। ਬਹੁਤ ਸੋਹਣੇ ਆਰਟੀਕਲ ਹੈਗੇ ਨੇ ਜੀ। ਇਹ ਵੀ ਹੈਂਡ ਵਰਕ ਦਾ ਪ੍ਰੋਪਰ ਆਰਟੀਕਲ ਹੈਗਾ ਜੀ ਇਹ ਵਾਲਾ। ਨਾਲ ਦੁਪੱਟਾ ਬਹੁਤ ਸੋਹਣਾ ਪੇਂਟ ਵਰਕ ਤੇ ਹੈਂਡ ਵਰਕ ਦੇ ਨਾਲ ਰੈਡੀ ਹੋਇਆ ਹੋਇਆ। ਇਹ ਵੀ ਆਰਟੀਕਲ ਪਾਰਟੀ ਵੀਅਰ ਆ ਜੀ। ਇਹ ਵਾਲੇ ਸੂਟ ਹੈਗੇ ਨੇ ਜੀ ਆਪਣੇ ਵੈਲਵਟ ਦੇ ਨਾਲ ਸ਼ਿਮਰ ਦਾ ਦੁਪੱਟਾ, ਵੀ ਨੈਕ ਬਣਿਆ ਹੋਇਆ ਜੀ, ਬਾਟਮ ਤੇ ਵਰਕ ਆ, ਸਲੀਵਸ ਤੇ ਵਰਕ ਆ। ਇਹ ਵੀ ਬਹੁਤ ਸੋਹਣਾ ਆਰਟੀਕਲ ਆ।